ਸਤਿ ਸ੍ਰੀ ਅਕਾਲ ਦੋਸਤੋ, BUs Panj Minute ਵਿੱਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲ ਕੋਈ ਵੱਖਰੇ ਜਿਹੇ ਵਿਸ਼ੇ ਤੇ ਤੋਰੀਏ ਤਾਂ ਚੰਗਾ ਰਹੇਗਾ। ਪਿਛਲੇ ਦਿਨੀ ਅਸੀਂ ਗੱਲ ਕਰਦੇ ਰਹੇ ਹਾਂ ਪਟਿਆਲੇ ਦੀ, ਭਾਰਤ ਦੀ ਸਿਆਸਤ ਦੀ, ਭਾਰਤ ਵਿੱਚ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੀ, ਤੇ ਅੱਜ ਜੇ ਗੱਲ ਹਟ ਕੇ ਕਰੀਏ, ਕਿਉਂਕਿ ਆਉਂਦੇ ਮਹੀਨੇ ਜੂਨ, ਜੁਲਾਈ, ਇਹ ਉਹ ਮਹੀਨੇ ਨੇ ਜਿਹਦੇ ਵਿੱਚ ਖੇਡਾਂ ਦੀ ਸਰਦਾਰੀ ਰਹੇਗੀ, ਕਿਉਂਕਿ ਜਦੋਂ ਭਾਰਤ ਦੀਆਂ ਚੋਣਾਂ ਦੇ ਨਤੀਜੇ ਚਾਰ ਜੂਨ ਨੂੰ ਆ ਜਾਣਗੇ, ਉਸ ਦੇ ਨਾਲ ਨਾਲ ਹੀ ਕ੍ਰਿਕਟ ਨੇ ਹੈਡਲਾਈਨਾਂ ਵਿੱਚ ਛਾ ਜਾਣਾ, because T twenty the world cup ਦੋ ਜੂਨ ਨੂੰ ਸ਼ੁਰੂ ਹੋ ਜਾਣਾ। ਦੋ ਜੂਨ ਤੋਂ ਲੈ ਕੇ ਉਨੱਤੀ ਜੂਨ ਤੱਕ T twenty world cup ਚੱਲੇਗਾ ਔਰ ਇਹ ਪਹਿਲੀ ਵਾਰ ਹੈ ਇਤਿਹਾਸ ਵਿੱਚ ਕਿ T twenty cricket world cup America ਦੀ ਧਰਤੀ ਤੇ, West Indies ਦੀ ਧਰਤੀ ਤੇ ਹੋਵੇਗਾ। West Indies ਤਾਂ ਚਲੋ ਕ੍ਰਿਕਟ ਦਾ ਘਰ ਰਿਹਾ ਹੈ, ਪਰੰਤੂ ਯੂਨਾਈਟਿਡ ਸਟੇਟਸ ਆਫ ਅਮਰੀਕਾ ਵਿੱਚ ਇੰਨਾ ਵੱਡਾ ਕ੍ਰਿਕਟ ਦਾ ਇਵੈਂਟ ਹੋਣਾ ਇੱਕ ਬਹੁਤ ਵੱਡੀ ਗੱਲ ਹੈ, ਇੱਕ ਬਹੁਤ ਵੱਡੀ ਪਹਿਲ ਕਦਮੀ ਹੋਵੇਗੀ, ਕਿਉਂਕਿ ਇਸ ਗੇਮ ਨੂੰ ਅਮਰੀਕਾ ਵਿੱਚ ਪਾਪੂਲਰ ਕਰਨ ਲਈ। ਅਮਰੀਕਨਸ ਦਾ ਜਿਹੜਾ ਪਿਆਰ ਹੈ, ਉਹ ਬੇਸਿਕਲੀ ਬਾਕੀ ਖੇਡਾਂ ਵਿੱਚ, ਜਿਹੜੀਆਂ ਪ੍ਰੋਫੈਸ਼ਨਲ ਖੇਡਾਂ ਨੇ, ਚਾਹੇ ਉਹ ਹਾਕੀ ਹੈ ਜਿਹਨੂੰ ਆਈਸ ਹਾਕੀ ਕਹਿੰਦੇ ਆ, ਚਾਹੇ ਬਾਸਕਟਬਾਲ ਹੈ, ਚਾਹੇ ਉਹ ਫੁੱਟਬਾਲ ਹੈ, ਰਗਬੀ ਹੈ, ਚਾਹੇ ਹੋਰ ਖੇਡਾਂ ਨੇ, ਉਹਨਾਂ ਤੋਂ ਬਿਨਾਂ ਪਿਛਲੇ ਕੁਝ ਵਰ੍ਹਿਆਂ ਤੋਂ ਬੜੀ ਕੋਸ਼ਿਸ਼ ਹੋ ਰਹੀ ਹੈ ਕਿ ਕ੍ਰਿਕਟ ਨੂੰ ਵੀ ਉੱਥੇ ਲਿਆਂਦਾ ਜਾਵੇ, ਇਸ ਦੀ ਅਸੈਪਟੇਬਿਲਟੀ ਕੀਤੀ ਜਾਵੇ। ਬਹੁਤ ਸਾਰੇ ਇਮੀਗ੍ਰਾਂਟ ਜਿਹੜੇ ਅਮਰੀਕਾ ਵਿੱਚ ਰਹਿੰਦੇ ਨੇ, ਉਹਨਾਂ ਦਾ ਕ੍ਰਿਕਟ ਨਾਲ ਬਹੁਤ ਮੋਹ ਹੈ ਤੇ ਹੁਣ ਵੀ ਜਦੋਂ ਵੀ ਕਿਤੇ ਵੀ ਦੁਨੀਆ ਵਿੱਚ ਕ੍ਰਿਕਟ ਹੁੰਦੀ ਹੈ ਤੇ ਅਮਰੀਕਾ ਵਿੱਚ ਜਿਹੜੀ ਵਿਊਅਰਸ਼ਿਪ ਹੈ ਟੀ ਵੀ 'ਤੇ, ਉਹ ਕਾਫੀ ਰਹਿੰਦੀ ਹੈ, ਈਵਨ Canada ਵਿੱਚ। ਔਰ Canada ਵਿੱਚ ਜਦੋਂ ਪਿਛਲੇ ਵਰੇ ਜੀ ਟੀ ਟਵੰਟੀ ਹੋਇਆ ਤਾਂ ਮੈਂ ਉੱਥੇ ਸਾਂ ਤੇ ਉਹ ਦਿਲਚਸਪੀ ਜਿਹੜੀ ਲੋਕਾਂ ਨੇ ਕ੍ਰਿਕਟ ਦਿਖਾਈ, ਜਿਸ ਤਰ੍ਹਾਂ ਦੇ ਪਲੇਅਰ ਔਰ ਜਿਸ ਤਰ੍ਹਾਂ ਦੀ ਆਰਗੇਨਾਈਜੇਸ਼ਨ ਉਹਨਾਂ ਨੇ ਕੀਤੀ, ਉਸ ਤੋਂ ਲੱਗਦਾ ਸੀ ਕਿ ਕ੍ਰਿਕਟ ਵੀ ਜਲਦੀ ਹੀ Canada ਵਿੱਚ ਵੀ ਇੱਕ ਪਾਪੂਲਰ ਸਪੋਰਟ ਬਣ ਜਾਵੇਗਾ, ਖਾਸ ਕਰਕੇ ਬਰੈਂਪਟਨ, ਤੇ ਬਰੈਂਪਟਨ Canada ਦੀ ਕ੍ਰਿਕਟ ਕੈਪੀਟਲ ਵੀ ਬਣ ਸਕਦਾ ਹੈ। ਸਿਮਿਲਰਲੀ ਡਾਲਸ ਤੇ ਨਿਊਯਾਰਕ, ਇਹ ਤਾਂ ਮੇਨ ਸੈਂਟਰ ਹਨਗੇ ਹੀ ਕ੍ਰਿਕਟ ਦੇ ਅਮਰੀਕਾ ਵਿੱਚ, ਤੇ ਉਹਦੇ ਨਾਲ ਨਾਲ West Indies ਵਿੱਚ ਤਾਂ ਬ੍ਰਿਜ ਟਾਊਨ ਆਦਿ, ਜਾਰਜ ਟਾਊਨ ਆਦਿ ਸ਼ਹਿਰ, ਉੱਥੇ ਜਿਵੇਂ ਪ੍ਰੋਵਿੰਸ ਪ੍ਰੋਵੀਡੈਂਸ, ਉੱਥੇ ਮੈਚ ਹੋਣਗੇ। ਜਿਹੜਾ ਇਹ ਵਰਲਡ ਕੱਪ ਹੋਣ ਵਾਲਾ ਹੈ, ਵੀਹ ਟੀਮਾਂ ਇਹਦੇ ਵਿੱਚ ਆਉਣਗੀਆਂ, ਜਿਹਦੇ ਵਿੱਚ ਵਰਲਡ ਦੀਆਂ ਸਭ ਤੋਂ ਸ਼ਕਤੀਸ਼ਾਲੀ ਟੀਮਾਂ, ਜਿਨ੍ਹਾਂ ਵਿੱਚ Australia, West Indies, South Africa, England, New Zealand, Sri Lanka, Bangladesh, Afghanistan, Bharat ਆਦਿ ਸ਼ਾਮਲ ਨੇ। ਉਹਨਾਂ ਦੇ ਨਾਲ ਨਾਲ Canada ਤੇ U S A ਵੀ ਇਸ T twenty world cup 'ਚ ਖੇਲਣਗੇ। ਹਾਂ, Canada ਲਈ ਇਹ ਪਹਿਲਾ ਮੌਕਾ ਹੋਵੇਗਾ ਕਿ ਉਹ T twenty world cup ਖੇਲੇਗਾ ਔਰ Canada ਦੀ ਟੀਮ ਵਿੱਚ, USA ਦੀ ਟੀਮ ਵਿੱਚ ਅਤੇ ਹੋਰ ਬਹੁਤ ਸਾਰੀਆਂ ਟੀਮਾਂ ਵਿੱਚ ਜਿਹੜੀਆਂ T twenty world cup 'ਚ ਹਿੱਸਾ ਲੈਣਗੀਆਂ, ਉਹਨਾਂ ਵਿੱਚ ਭਾਰਤੀ ਮੂਲ ਦੇ ਖਿਡਾਰੀ ਵੀ ਕਾਫੀ ਹੋਣਗੇ। ਜਿਵੇਂ ਕਿ ਜੇ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਲਈਏ ਨਿਊਜ਼ੀਲੈਂਡ, ਨਿਊਜ਼ੀਲੈਂਡ ਵੱਲੋਂ ਵੀ ਦੋ ਖਿਡਾਰੀ ਈਸ਼ ਸੋਢੀ ਸਮੇਤ ਇੱਕ ਰਵਿੰਦਰਾ, ਇਹ ਦੋਨੇ ਨਿਊਜ਼ੀਲੈਂਡ ਵੱਲੋਂ ਵੀ ਖੇਲਣਗੇ। ਇਸੇ ਤਰ੍ਹਾਂ ਬਾਕੀ ਟੀਮਾਂ ਵਿੱਚ ਵੀ ਭਾਰਤੀ ਮੂਲ ਦੇ ਖਿਡਾਰੀਆਂ ਦੀ ਨੁਮਾਇੰਦਗੀ ਰਹੇਗੀ ਅਤੇ ਬੜੇ ਦਿਲਚਸਪ ਰਹੇਗਾ ਇਹ ਵਰਲਡ ਕੱਪ, ਕਿਉਂਕਿ ਅਮਰੀਕਾ ਅਤੇ Canada ਦੀ ਟੀਮਾਂ ਵਿੱਚ ਤਾਂ ਜ਼ਿਆਦਾਤਰ ਖਿਡਾਰੀ ਜਾਂ ਭਾਰਤੀ ਏਸ਼ੀਅਨ ਮੂਲ ਦੇ, ਭਾਰਤ ਪਾਕਿਸਤਾਨ ਮੂਲ ਦੇ ਅਤੇ ਜਾਂ ਫਿਰ West Indies ਮੂਲ ਦੇ ਹੋਣਗੇ। ਔਰ ਇਹ ਜਿਹੜਾ ਵਰਲਡ ਕੱਪ T twenty ਹੋਏਗਾ, ਇਹ ਇੱਕ ਬਿਗਨਿੰਗ ਹੋਵੇਗਾ ਕਿ ਕੀ ਅਮੈਰੀਕਨ ਲੋਕ ਇਸ ਤਰ੍ਹਾਂ ਦੀ ਇੰਸਟੈਂਟ ਕ੍ਰਿਕਟ, ਜਿਹੜਾ ਕਿ ਕ੍ਰਿਕਟ ਤਾਂ ਨਾਰਮਲੀ ਅਮੈਰੀਕਨ ਇਸ ਕਰਕੇ ਲਾਈਕ ਨਹੀਂ ਸਨ ਕਰਦੇ ਕਿ ਟੈਸਟ ਮੈਚ ਪੰਜ ਪੰਜ ਦਿਨ ਖੇਲਿਆ ਜਾਂਦਾ ਅਤੇ ਆਖਿਰ ਵਿੱਚ ਪੰਜ ਦਿਨਾਂ ਬਾਅਦ ਮੈਚ ਕਹਿ ਦਿੱਤਾ ਜਾਂਦਾ ਕਿ ਮੈਚ ਡਰਾਅ ਹੋ ਗਿਆ, ਕੋਈ ਨਤੀਜਾ ਨਹੀਂ ਨਿਕਲਿਆ। ਅਮੈਰੀਕਨਸ ਤਾਂ ਰਿਜ਼ਲਟ ਚਾਹੁੰਦੇ ਨੇ ਇਮੀਡੀਏਟ, ਉਹਨਾਂ ਦੀ ਐਕਸਾਈਟਮੈਂਟ ਬਣਦੀ ਹੈ। ਸੋ ਜਿਹੜਾ ਇਹ T twenty ਹੈ, ਜਿਹਨੂੰ ਅਸੀਂ ਇੰਸਟੈਂਟ ਕ੍ਰਿਕਟ ਕਹਿੰਦੇ ਹਾਂ ਕਿ ਤਿੰਨ ਜਾਂ ਚਾਰ ਘੰਟੇ ਦਾ ਮੈਚ ਹੁੰਦਾ ਅਤੇ ਉਹਦੇ ਵਿੱਚ ਚੌਕੇ ਛੱਕੇ ਦੀ ਝੜੀ ਲੱਗਦੀ ਹੈ ਅਤੇ ਲੋਕਾਂ ਦੀ ਐਕਸਾਈਟਮੈਂਟ ਵੀ ਬਣੀ ਰਹਿੰਦੀ ਹੈ, ਬਿਗ ਹਿੱਟਿੰਗ ਹੁੰਦੀ ਹੈ, ਚੰਗੀ ਫੀਲਡਿੰਗ ਹੁੰਦੀ ਹੈ, ਚੰਗੇ ਕੈਚਿਸ ਹੁੰਦੇ ਨੇ, ਐਕਰੋਬੈਟਿਕਸ ਦੇਖਣ ਨੂੰ ਮਿਲਦੇ ਨੇ, ਹਰ ਤਰ੍ਹਾਂ ਦੀਆਂ ਜਿਹੜੀਆਂ ਬਾਰੀਕੀਆਂ ਨੇ ਖੇਡ ਦੀਆਂ ਉਹ ਇਸ T twenty cricket ਵਿੱਚ ਦੇਖਣ ਨੂੰ ਮਿਲਦੀਆਂ ਨੇ ਅਤੇ ਲੱਗਦਾ ਹੈ ਕਿ ਇਹ ਖੇਡ ਜ਼ਰੂਰ ਅਮੈਰੀਕਨ ਨੂੰ ਵੀ ਉਹਨਾਂ ਦੀ ਦਿਲਚਸਪੀ ਦਾ ਇੱਕ ਸਰੋਤ ਬਣੇਗੀ ਅਤੇ ਆਉਂਦੇ ਵਰ੍ਹਿਆਂ ਵਿੱਚ ਹੋਰ ਅਤੇ ਹੋਰ ਕ੍ਰਿਕਟ ਵੀ ਹੋਵੇਗਾ। Canada ਔਰ ਅਮਰੀਕਾ ਦੀ ਸਭ ਤੋਂ ਵੱਡੀ ਇੱਕੋ ਹੀ ਸਮੱਸਿਆ ਹੈ, ਕਿਉਂਕਿ ਇਹ ਠੰਡੇ ਮੁਲਕ ਨੇ, ਬਹੁਤ ਜ਼ਿਆਦਾ ਇਲਾਕਾ ਠੰਡਾ ਰਹਿੰਦਾ। ਬੇਸ਼ੱਕ ਅਮਰੀਕਾ 'ਚ ਕੁਝ ਹਿੱਸਾ ਤਾਂ ਚੰਗਾ ਹੈ, ਟਰੋਪੀਕਲ ਹੈ, ਜਿੱਥੇ ਚੰਗੀ ਕਰੋਨਾ ਨੇ, ਚੰਗੀ ਜ਼ਮੀਨ ਹੈ, ਪਰੰਤੂ ਬਹੁਤ ਸਾਰਾ ਹਿੱਸਾ ਉਹ ਹੈ ਜਿੱਥੇ ਬਰਫ਼ ਪਈ ਰਹਿੰਦੀ ਹੈ ਛੇ ਮਹੀਨੇ, ਸੱਤ ਮਹੀਨੇ, ਅਤੇ ਜਿਹਦੀ ਸੋਇਲ ਬੜੀ ਹਾਰਡ ਹੋ ਜਾਂਦੀ ਹੈ ਅਤੇ ਉਸ ਹਾਰਡ ਸੋਇਲ ਵਿੱਚ ਕ੍ਰਿਕਟ ਦੀ ਪਿੱਚ ਬਣਾਉਣਾ ਬਹੁਤ ਮੁਸ਼ਕਿਲ ਹੁੰਦਾ ਹੈ। ਅਤੇ ਜਿਹੜੇ ਕਿਊਰੇਟਰ ਹੁੰਦੇ ਨੇ, ਜਿਹੜੇ ਪਿੱਚਾਂ ਬਣਾਉਂਦੇ ਨੇ, ਉਹਨਾਂ ਨੂੰ ਕਾਫੀ ਮਿਹਨਤ ਕਰਨੀ ਪੈਂਦੀ ਹੈ ਕਿ ਉਹ ਚੰਗੀ ਬੈਟਿੰਗ ਵਿਕਟ ਜਾਂ ਇੱਕ ਚੰਗੀ ਕ੍ਰਿਕਟ ਦੀ ਪਿੱਚ ਤਿਆਰ ਕਰ ਸਕਣ, ਜਿਹਦੇ ਚੰਗੀ ਖੇਡ ਦਾ ਆਨੰਦ ਲੋਕ ਲੈ ਸਕਣ, ਕਿਉਂਕਿ ਖੇਡ ਦਰਸ਼ਕਾਂ ਨੂੰ ਦੇ ਲਈ ਅਟਰੈ ਅਟਰੈਕਸ਼ਨ ਦੀ ਹੋਣੀ ਚਾਹੀਦੀ ਹੈ ਕਿ ਲੋਕਾਂ ਨੂੰ ਅਟਰੈਕਟ ਕਰੇ, ਨਾ ਕਿ ਸਿਰਫ ਖਿਡਾਰੀਆਂ ਦੀ ਆਪਣੀ ਖੇਡ ਲਈ। ਖਿਡਾਰੀਆਂ ਦੀ ਖੇਡ ਦੇ ਨਾਲ ਨਾਲ ਜਿੰਨਾ ਚਿਰ ਦਰਸ਼ਕਾਂ ਦੀ ਦਿਲਚਸਪੀ ਉਸ ਖੇਡ ਵਿੱਚ ਨਾ ਬਣੇ, ਓਨਾ ਚਿਰ ਉਹ ਖੇਡ ਉੱਥੇ ਪਾਪੂਲਰ ਨਹੀਂ ਹੋ ਸਕਦੀ। ਸੋ ਅਮੈਰੀਕਨਸ ਨੂੰ ਇਹ ਗੱਲ ਪਤਾ ਹੈ ਅਤੇ ਜਦੋਂ ਜਿਹੜੇ ਕ੍ਰਿਕਟ ਦੇ ਆਰਗੇਨਾਈਜ਼ਰਸ ਨੇ, ਉਹਨਾਂ ਨੇ ਇਹ ਬੀੜਾ ਚੱਕਿਆ ਕਿ ਉਹ T twenty world cup ਕਰਾਉਣਗੇ, ਅਤੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਜਿੱਥੇ ਜਿੱਥੇ ਵੀ ਉਹ ਚੰਗੀਆਂ ਪਿੱਚਾਂ ਬਣਾ ਸਕਦੇ ਨੇ, ਸਿਰਫ ਉੱਥੇ ਹੀ ਉਹ ਮੈਚ ਕਰਾ ਰਹੇ ਨੇ, ਚਾਹੇ ਉਹ ਡੱਲਾਸ 'ਚ ਹੋਵੇ, ਚਾਹੇ ਉਹ ਨਿਊਯਾਰਕ 'ਚ ਹੋਵੇ। ਸੋ ਓਪਨਿੰਗ ਮੈਚ ਜਿਵੇਂ ਕਿ ਕਹਿਣ ਦੀ ਲੋੜ ਨਹੀਂ, ਦੋ ਗੁਆਂਢੀ ਮੁਲਕਾਂ ਵਿਚਾਲੇ, Canada ਤੇ USA ਵਿਚਾਲੇ, ਤੇ ਦੂਜਾ ਜਿਹੜਾ ਕੋ ਹੋਸਟ ਹੈ West Indies, ਉਹ ਪਾਪੂਆ ਨਿਊ ਗਿਨੀਆ ਨਾਲ ਖੇਲੇਗਾ। ਸੋ ਪਹਿਲੇ ਦਿਨ ਦੋ ਜੂਨ ਨੂੰ ਇਹ ਦੋ ਮੈਚ ਹੋਣਗੇ। ਹਾਂ, ਸਭ ਤੋਂ ਵੱਡਾ ਦਿਨ ਪਹਿਲੇ ਹਫ਼ਤੇ ਵਿੱਚ ਅੱਠ ਜੂਨ ਨੂੰ ਹੋਵੇਗਾ, ਜਦੋਂ ਚਾਰ ਮੈਚ ਹੋਣਗੇ ਤੇ ਇਹ ਚਾਰਾਂ ਮੈਚਾਂ ਵਿੱਚ ਸਾਰੀਆਂ ਜਿਹੜੀਆਂ ਉੱਘੀਆਂ ਕੁਝ ਟੀਮਾਂ ਨੇ, ਵੱਡੀਆਂ ਟੀਮਾਂ ਨੇ, ਜਿਨ੍ਹਾਂ ਦੇ ਨਾਂ ਲਏ ਜਾ ਸਕਦੇ ਨੇ, ਉਹ ਖੇਲਣਗੀਆਂ। ਅੱਠ ਜੂਨ ਨੂੰ Afghanistan ਤੇ ਨਿਊਜ਼ੀਲੈਂਡ ਖੇਲਣਗੇ, Bangladesh ਤੇ ਸ੍ਰੀਲੰਕਾ ਖੇਲਣਗੇ ਆਪਸ ਵਿੱਚ, Netherlands ਤੇ ਸਾਊਥ ਅਫਰੀਕਾ ਖੇਲਣਗੇ ਤੇ ਆਸਟ੍ਰੇਲੀਆ ਤੇ ਇੰਗਲੈਂਡ ਖੇਲਣਗੇ। ਭਾਰਤ ਦਾ ਪਹਿਲਾ ਮੈਚ ਪੰਜ ਜੂਨ ਨੂੰ ਹੋਵੇਗਾ। ਭਾਰਤ ਪਹਿਲਾ ਮੈਚ ਆਇਰਲੈਂਡ ਨਾਲ ਖੇਲੇਗਾ, ਜਦ ਕਿ ਪਾਕਿਸਤਾਨ ਆਪਣਾ ਪਹਿਲਾ ਮੈਚ ਛੇ ਜੂਨ ਨੂੰ ਯੂਨਾਈਟਿਡ ਸਟੇਟਸ ਅਮਰੀਕਾ ਨਾਲ ਖੇਲੇਗਾ। ਸੋ ਇਸ ਤਰ੍ਹਾਂ ਇਹ ਕ੍ਰਿਕਟ ਦੀ ਜਿਹੜੀ ਜੰਗ ਹੈ, ਕ੍ਰਿਕਟ ਦੀ ਜਿਹੜੀ ਅਮਰੀਕਾ ਵਿੱਚ ਐਂਟਰੀ ਹੈ, ਉਸ ਦੀ ਸਟਾਰਟ ਹੋਵੇਗਾ ਤੇ ਲੱਗਦਾ ਹੈ ਕਿ ਆਉਣ, ਕਿਉਂਕਿ ਦੁਨੀਆ ਦੇ ਟੌਪ ਦੇ ਖਿਡਾਰੀ ਇਸ ਟੂਰਨਾਮੈਂਟ 'ਚ ਸ਼ਿਰਕਤ ਕਰ ਰਹੇ ਨੇ, ਤਾਂ ਕ੍ਰਿਕਟ ਨੂੰ ਜ਼ਰੂਰ ਇੱਕ ਬ੍ਰੇਕ ਮਿਲੇਗਾ ਔਰ ਅਮਰੀਕਨਸ ਸ਼ਾਇਦ ਇਸ ਕ੍ਰਿਕਟ ਨੂੰ ਵੀ, ਇਸ ਗੇਮ ਨੂੰ ਵੀ ਲਾਈਕ ਕਰਨ ਲੱਗ ਜਾਣ, because ਇਹਦੀ ਐਕਸਾਈਟਮੈਂਟ ਜਿਹੜਾ ਲੈਵਲ ਹੈ ਉਹ ਕਈ ਵਾਰੀ ਬਹੁਤ ਜ਼ਿਆਦਾ ਹੋ ਜਾਂਦਾ ਹੈ, ਕਿਉਂਕਿ ਭਾਰਤੀ ਮੂਲ ਦੇ ਜਾਂ ਏਸ਼ੀਅਨ ਮੂਲ ਦੇ ਲੋਕ ਜਾਂ ਬ੍ਰਿਟਿਸ਼ ਮੂਲ ਦੇ ਲੋਕ, ਨਿਊਜ਼ੀਲੈਂਡ ਦੇ ਲੋਕ, ਆਸਟ੍ਰੇਲੀਆ ਦੇ ਲੋਕ ਤੇ West Indies ਦੇ ਲੋਕ ਤਾਂ ਇਹ ਭਲੀ ਭਾਂਤੀ ਜਾਣਦੇ ਨੇ ਕਿ ਕ੍ਰਿਕਟ ਕਿੰਨੀ ਐਕਸਾਈਟਿੰਗ ਗੇਮ ਹੈ। ਹੁਣ ਜਿਹੜਾ ਰੈਸਟ ਆਫ the world ਹੈ, ਅਮਰੀਕਨ ਕਨਸੈਪਟ ਹੈ, ਅਮਰੀਕਨ ਕਲਚਰ ਹੈ, ਉਹਦੇ ਵਿੱਚ ਵੀ ਕ੍ਰਿਕਟ ਨੇ ਪੈਨੀਟ੍ਰੇਟ ਕਰਨਾ ਹੈ। ਸੋ ਇਹ ਇੱਕ ਈਵੈਂਟ ਅਜਿਹਾ ਹੈ, ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਹੈ ਕਿ ਜੋ ਸ਼ਾਇਦ ਕ੍ਰਿਕਟ ਦੀ ਪਾਪੂਲੈਰਿਟੀ ਲਈ ਅਮਰੀਕਾ ਲਈ ਇੱਕ ਐਸਿਡ ਟੈਸਟ ਹੋਵੇਗਾ। ਤੇ ਉਮੀਦ ਕਰਦੇ ਹਾਂ ਕਿ ਦੋ ਜੂਨ ਤੋਂ ਲੈ ਕੇ ਉਨੱਤੀ ਜੂਨ ਤੱਕ ਜਦੋਂ ਟਾਪ ਦੇ ਕ੍ਰਿਕਟ ਖਿਡਾਰੀ ਅਮਰੀਕਾ ਵਿੱਚ ਤੇ West Indies ਵਿੱਚ ਖੇਲਣਗੇ, ਤਾਂ ਕ੍ਰਿਕਟ ਨੂੰ ਜ਼ਰੂਰ ਇੱਕ ਨਵਾਂ ਬੂਸਟ ਮਿਲੇਗਾ, ਇੱਕ ਨਵੀਂ ਰੈਕੋਗਨੀਸ਼ਨ ਮਿਲੇਗੀ, ਇੱਕ ਨਵੀਂ ਸਿਆਣ ਮਿਲੇਗੀ ਤੇ ਇਹ ਵੀ ਬਾਕੀ ਖੇਡਾਂ ਵਾਂਗੂ ਇੱਕ ਦੁਨੀਆ ਦੀ ਪ੍ਰਚਲਿਤ ਖੇਡ ਬਣ ਜਾਵੇਗੀ। ਸੋ ਮੈਂ ਸੋਚਿਆ ਅੱਜ ਬਸ ਇੰਨਾ ਹੀ, ਕ੍ਰਿਕਟ ਦਾ ਵਰਲਡ ਕੱਪ ਆ ਰਿਹਾ ਤੇ ਤੁਹਾਨੂੰ ਇਸ ਬਾਰੇ ਜਾਣਕਾਰੀ ਦਿਆਂ। ਆਉਂਦੇ ਅੰਕਾਂ ਵਿੱਚ ਫਿਰ ਮੈਂ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।